ਜਨਮ ਹੋਇਆ ਸੰਤਾਲੀ ਦੇ ਵਿੱਚ ਪੰਜਾਬ ਦੀ ਮੰਡ ਹੋਈ ਭਾਰਤ ਦੀ ਮੰਡ ਨਹੀਂ ਹੋਈ ਸਾਡੇ ਉਤੇ ਜਨਮ ਹੋਇਆ ਸਾਨੂੰ ਇਹ ਸਰਕਾਰਾਂ ਨੇ ਹਮੇਸ਼ਾ ਧੱਕਾ ਦਿੱਤਾ ਸਾਡੇ ਪਾਣੀ ਖੋਏ ਸਾਡੀਆਂ ਜ਼ਮੀਨਾਂ ਖੋ ਰਹੀਆਂ ਨੇ ਸਾਡੀ ਜ਼ੁਬਾਨੀ ਦੇ ਵਿੱਚ ਆ ਨਿਸ਼ਾਨ ਲਿਆਤਾ ਮਰਜੇਕ ਬਾਦਲ ਗਿਆ ਨੇ ਨਸਲੇ ਰਾ ਲਾਤਾ ਸਾਨੂੰ ਕਿੱਥੇ ਕਿੱਥੇ ਨਹੀਂ ਜਲੀਲ ਕੀਤਾ ਜੇ ਸਾਡੇ ਆਗੂਆਂ ਨੇ ਉਥੇ ਬੈਠਕਾਂ ਕੀਤੀਆਂ ਪ੍ਰਧਾਨ ਮੰਤਰੀ ਕੋਲੇ ਜਾ ਕੇ ਆਪਣੇ ਦਿੱਲੀ ਦੇ ਵਿੱਚ ਬੈਠੇ ਕਿਸੇ ਦੀ ਇਹ ਜੁਰਤ ਨਹੀਂ ਹੋਈ ਉੱਥੇ ਉਹਨਾਂ ਨੂੰ ਕਹਿਣ ਦੀ ਵੀ ਸਾਡੀ ਗੱਲ ਸੁਣ ਲਓ ਅਸੀਂ ਸਾਡੀ ਦੋ ਟੁਕ ਗੱਲ ਹੈ ਜੇ ਤਾਂ ਤੁਸੀਂ ਸਾਨੂੰ ਪੰਜਾਬ ਨੂੰ ਆਪਣੇ ਨਾਲ ਰੱਖਣਾ ਚਾਹੁੰਦੇ ਹੋ ਅਸੀਂ ਭਾਰਤ ਦਾ ਹਿੱਸਾ ਹੈ ਤਾਂ ਸਾਡੇ ਕਿਸਾਨੀ ਹੱਕ ਦੇ ਦਿਓ ਸਾਡੇ ਪੰਜਾਬ ਦਾ ਪਾਣੀ ਦੇ ਦਿਓ ਸਾਡੀ ਨੌਜਵਾਨੀ ਜਿਹੜੀ ਨਸ਼ਿਆਂ ਟੁੱਟਦੀ ਜਾਂਦੀ ਹੈ ਨਸ਼ਾ ਬੰਦ ਕਰ ਦਿਓ ਕਿਸੇ ਨੇ ਇਹ ਕਿਹਾ ਨਹੀਂ ਕਿਹਾ ਜੇ ਇਹ ਕਿਹਾ ਹੁੰਦਾ ਪੇਨ ਜੇ ਉਹ ਸਾਨੂੰ ਜਵਾਬ ਦਿੰਦੇ ਫਿਰ ਕੋਈ ਗੱਲ ਕਹਿਣੀ ਸੀ ਉਥੇ ਵੀ ਪ੍ਰਧਾਨ ਮੰਤਰੀ ਸਾਹਿਬ ਗ੍ਰਹਿ ਮੰਤਰੀ ਸਾਹਿਬ ਸਾਡਾ ਤੁਹਾਡੇ ਨਾਲ ਕੋਈ ਲਿਕ ਨਹੀਂ ਸਾਡਾ ਖਾਲਸਾ ਰਾਜ ਸੀ ਹੈ ਤੇ ਬਣਾ ਕੇ ਰਹਾਗੇ ਇਹ ਗੱਲ ਕਿਸੇ ਨੇ ਕਹੀ ਹੈ ਹੈ ਕਿਸੇ ਦੇ ਵਿੱਚ ਦਮ ਨਹੀਂ ਉਥੇ ਦਾ ਗੋਮਣਵਾ ਤੋਂ ਜਾ ਕੇ ਮਿੱਟੀ ਝਾੜਦੇ ਨੇ ਸਾਨੂੰ ਆਹ ਦੇ ਦਿਓ ਸਾਨੂੰ ਆਹ ਦੇ ਦਿਓ ਜਿੰਨਾ ਚਿਰ ਤੁਹਾਡਾ ਰਾਜ ਭਾਗ ਨਹੀਂ ਆਉਂਦਾ ਇਸੇ ਤਰ੍ਹਾਂ ਤੁਸੀਂ ਕੁੱਟੇ ਜਾਂਦੇ ਰਹੋਗੇ ਇਸੇ ਤਰ੍ਹਾਂ ਤੁਸੀਂ ਲੁੱਟੇ ਜਾਂਦੇ ਰਹੋਗੇ ਸਰਕਾਰ ਕੇ ਸਾਨੂੰ ਖਾਲਸਾ ਰਾਜ ਚਾਹੀਦਾ ਹੈ ਰਾਜ ਮੇਨਾਂ ਨਾ ਧਰਮ ਚੱਲੇ ਹੈ ਧਰਮ ਬਿਨਾ ਸਭ ਤਲੇ ਮਲੇ ਹੈ 2027 ਦੇ ਵਿੱਚ ਆਪਾਂ ਨੇ ਉਹ ਸਰਕਾਰ ਚੁਣੀ ਹੈ ਸਾਡੇ ਤੇ ਕਦੇ ਨਹੀਂ ਜ਼ੁਲਮ ਕੀਤਾ ਸਾਡੇ ਨੌਜਵਾਨਾਂ ਨੂੰ ਬੰਦੀ ਬਣਾ ਕੇ ਰੱਖਿਆ ਇਹ ਜ਼ੁਲਮ ਨਹੀਂ ਹੈ 30 سال ਹੋ ਗਏ ਉਥੇ ਬੰਦੀ ਬਣਾਇਆ ਨੂੰ ਇਹ ਜ਼ੁਲਮ ਨਹੀਂ ਸਾਡੇ ਅਮਰਤਪਾਲ ਸਿੰਘ ਹੋਣੀ ਉਹ ਨੌਜਵਾਨਾਂ ਨੂੰ ਝੂਠੇ ਪਰਚੇ ਦੇ ਕੇ ਅੰਦਰ ਕਰਤਾ ਇਹ ਜ਼ੁਲਮ ਨਹੀਂ ਸਾਡੇ ਪਹਿਲਾਂ ਖਾੜਕੂ ਕਹਿ ਕੇ ਮਾਰਿਆ ਗਿਆ ਫਿਰ ਹੱਤਬਾਜ਼ੀ ਕਿਹਾ ਗਿਆ ਫਿਰ ਬਕਵਾਜ਼ੀ ਕਿਹਾ ਗਿਆ ਫਿਰ ਮਿਰਿਟੈਂਟ ਕਿਹਾ ਗਿਆ ਅੱਜ ਸਾਨੂੰ ਗੈਂਗਸਟਰ ਕਹਿ ਕੇ ਸਾਡੇ ਨੌਜਵਾਨਾਂ ਨੂੰ ਮਾਰ ਰਹੇ ਨੇ ਘਰੋਂ ਸੁੱਤੇ ਪਿਆ ਨੂੰ ਚੱਕ ਕੇ ਕਾਤਲ ਦੇ ਘਰੇ ਸੁੱਤਾ ਪਿਆ ਹੁੰਦਾ ਸਾਡੇ ਨੌਜਵਾਨਾਂ ਨੂੰ ਫੜ ਕੇ ਮਾਰਤਾ ਇਹਨਾਂ ਜ਼ਾਲਮਾਂ ਨੇ ਸਾਰੇ ਜਾਲਮ ਨਹੀਂ ਹੁੰਦੇ ਅੱਜ ਇਹਨਾਂ ਦੇ ਵਿੱਚ ਕੇਪੀਐਸ ਗਿੱਲ ਦੀ ਰੂਹ ਵੱਰ ਚੁੱਕੀ ਹੈ ਬਿਆੰਤ ਬੁਚੜਾ ਪ੍ਰਵੇਸ਼ ਹੋ ਚੁੱਕਿਆ ਤੇ ਹੁਣ ਸਾਨੂੰ ਵੀ ਤਲਾਵਰ ਸਿੰਘ ਬਣਨਾ ਪਊਗਾ ਇਸ ਕਰਕੇ ਨੌਜਵਾਨ ਤਕੜੇ ਹੋ ਜਾਓ ਅਸੀਂ ਤੁਹਾਡੇ ਨਾਲ ਖੜੇ ਆ ਅਸੀਂ ਭਾਈ ਲਖੇ ਸਿਧਾਨ ਦੇ ਉੱਤੇ ਜ਼ੁਲਮ ਹੋਇਆ ਅਸੀਂ ਨਾਲ ਆ ਹੋਰ ਜਿੱਥੇ ਵੀ ਜ਼ੁਲਮ ਹੋਇਆ ਨਵਦੀਪ ਉੱਤੇ ਜ਼ੁਲਮ ਟਾ ਕੇ ਉਹਨੂੰ ਮਾਰਤਾ ਅਸੀਂ ਉਹਦੇ ਨਾਲ ਖੜੇ ਆ ਜਿੱਥੇ ਜਿੱਥੇ ਝੁਲਮ ਹੋਊਗਾ ਇਹ ਖਾਲਸਾ ਪੰਥ ਜਸਰਬ ਵਕਲਬਿੰਦ ਸਿੰਘ ਜੀ ਅਸੀਂ ਤਿਆਰ ਪਰ ਤਿਆਰ ਆਂ ਖਾਲਸਾ ਝੁਲਮ ਦੇ ਜ਼ਾਲਮ ਦੇ ਖਿਲਾਫ ਡਟ ਕੇ ਲੜਦਾ ਇਹ ਲੜਦੇ ਰਹਾਂਗੇ ਪਰ ਮੈਂ ਬੇਨਤੀਆਂ ਕਰਨਾ ਚਾਹੁੰਦਾ ਆਓ ਏਕੇ ਦੇ ਵਿੱਚ ਆਈਏ 2027 ਦੇ ਵਿੱਚ ਆ ਲੱਖਾ ਸ਼ਦਾਨਾ ਖੜਾ ਪਾਨਾ ਸਿੱਧੂ ਖੜਾ ਝੋਟਾ ਖੜਾ ਅੱਜ ਜੈਦਰਬ ਵਕਲਬਿੰਦ ਸਿੰਘ ਜੀ ਬੈਠੇ ਨੇ ਐਓ ਜਿਆ ਨੂੰ ਆਪਾਂ ਨੇ ਤਾਕਤ ਦੇਣੀ ਐ ਐਮਐਲਏ ਬਣਾਓ ਇਹਨਾਂ ਨੂੰ ਬਣਾ ਕੇ ਪਾਰਲੀਮੈਂਟ ਦੇ ਵਿੱਚ ਪਾਈ ਅਮਰ ਸਿੰਘ ਪਾਲ ਸਿੰਘ ਵਰਗੇ ਨੂੰ ਲਿਆਓ ਬਾਹਰੇ ਫੇਰ ਗੱਲ ਬਾਣੀ ਜਥੇਦਾਰ ਜਗਤਾਰ ਸਿੰਘ ਹਵਾਰਾ ਅਕਾਲ ਡਾਕਟਰ ਜਿੰਨਾ ਚਿਰ ਜਥੇਦਾਰ ਨਹੀਂ ਆਉਂਦਾ ਉਹਨਾਂ ਚਿਰ ਗੱਲ ਨਹੀਂ ਬਣਨੀ ਤੇ ਗਦਾਰਾਂ ਨੂੰ ਵੀ ਪਛਾਣਨਾ ਅੱਜ ਸਾਡੇ ਵਿੱਚ ਗਦਾਰ ਵੀ ਬਹੁਤ ਬੈਠੇ ਨੇ ਜਿਹੜੀ ਅੱਪ ਦੀ ਚੌਧਰ ਖੜ ਕੇ ਸਾਨੂੰ ਟਿਕਣ ਨਹੀਂ ਦਿੰਦੇ ਇਸ ਕਰਕੇ ਤੁਸੀਂ ਨਹੀਂ ਗਦਾਰਾਂ ਨੂੰ ਤੇ ਵਫਾਦਾਰਾਂ ਨੂੰ ਪਛਾਣਨਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਨਾਲ ਹੈ ਨਾ ਐਪੀ ਬਣਨਾ ਪਹਿਲਾਂ ਵੀ ਦੱਸਿਆ ਨਾ ਅਸੀਂ ਸ਼ਰੋਨੀ ਕਮੇਟੀ ਦੀ ਝੋਣ ਲੜਨੀ ਹੈ ਅਸੀਂ ਤਾਂ ਜ਼ੁਲਮ ਦੇ ਖਿਲਾਫ ਜ਼ਬਰ ਦੇ ਖਿਲਾਫ ਡਟ ਕੇ ਖੜੇ ਆ ਅੱਜ ਵੀ ਖੜੇ ਆ ਫੇਰ ਵੀ ਖੜੇ ਰਹਾਂਗੇ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਆਓ ਇਕੱਠੇ ਹੋਈਏ ਇਹ ਸਰਕਾਰੀ ਜ਼ਬਰ ਦੇ ਵਿਰੁੱਧ ਉੱਠ ਕੇ ਲੜੀਏ ਸਾਡਾ ਇੱਕ ਮੋਰਚਾ ਚੱਲਦਾ ਹੈ ਜਿਹੜਾ ਟਾਵਰ ਦੇ ਉੱਤੇ ਭਾਈ ਜਗਜੀਤ ਸਿੰਘ ਬੈਠਾ 8-9 ਮਹੀਨਿਆਂ ਤੋਂ ਭਵੰਤਮਾਨ ਦੇ ਕੋਲੇ ਗਏ ਸੀ ਕਹਿੰਦੇ ਸੀ ਆਪ ਬਣਾਉਣਾ ਕਾਨੂੰਨ ਬਣਾਉਂਦਾ ਉਹ ਨਹੀਂ ਬਣਾਇਆ ਸਾਰੇ ਪਾਸੇ ਭੱਜ ਜਾਂਦੇ ਨੇ ਇਸ ਕਰਕੇ ਆਪਣੀ ਸਰਕਾਰ ਲਿਆ ਕੇ ਆਪਣੇ ਖੁਦ ਫੈਸਲੇ ਕਰੀਏ ਤਾਂ ਇਹ ਸੈਂਟਰ ਸਰਕਾਰ ਦੇ ਨਾਲ ਸਾਡੀ ਸਿੱਧੀ ਟੱਕਰ ਹੈ ਮੈਂ ਕਿਸਾਨ ਆਗੂਆਂ ਨੂੰ ਕਹਿਣਾ ਚਾਹੁੰਦਾ ਹੈ ਉੱਥੇ ਜਾ ਕੇ ਉਹਨਾਂ ਨਾਲ ਕੋਈ ਗੱਲ ਕਰਿਆ ਕਰੋ ਜਦੋਂ ਉਹਨਾਂ ਨੇ ਸਾਡੇ ਬੰਡਰ ਬੰਦ ਕਰਤੇ ਸੀ ਕਿਸੇ ਦੀ ਇਹ ਨਹੀਂ ਜਰਤ ਪਈ ਵੀ ਤੁਹਾਡਾ ਪਾਸਾ ਤੁਹਾਡੇ ਪਲੇ ਪਾਸੇ ਸਾਡੇ ਵਾਲਾ ਪਾਸਾ ਖਾਲਸਾ ਰਾਜ ਦਾ ਇੱਥੇ ਆ ਸਾਡੇ ਵਾਲੇ ਪਾਸੇ ਹੈ ਜਿੰਨਾ ਚਿਰ ਤੁਸੀਂ ਇਹ ਗੱਲ ਨਹੀਂ ਕਰਦੇ ਉਹਨਾਂ ਚਿਰ ਇਹ ਦਿੱਲੀ ਦੇ ਜਿਹੜੇ ਦਲਾਲ ਨੇ ਇਹ ਲੋਟ ਨਹੀਂ ਹੋਣੇ ਇਸ ਕਰਕੇ ਸਾਨੂੰ ਸਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਜਿਹੜਾ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਲ ਲੈ ਆਂਦਾ ਸੀ ਉਹਦੀ ਗੱਲ ਨਾ ਕਰਦੇ ਉਹਦੇ ਵਿੱਚ ਇਹੀ ਕਿਹਾ ਸੀ ਤਸਾਨ ਜਿਹੜਾ ਉਹ ਆਪਣੇ ਜਿਹੜੇ ਫਸਲ ਦਾ ਮੁੱਲ ਆਪ ਤੇ ਕਰੂਗਾ ਉਹਦੋਂ ਸੰਤਾਂ ਦਾ ਸਾਥ ਦਿੰਦਾ ਹੁੰਦਾ ਅੱਜ ਆ ਦਿਨਾਂ ਦੇਖਣ ਪੈਂਦੇ ਇਸ ਕਰਕੇ ਖਾਲਸਾ ਜੀ ਆਓ ਇਹ ਖਾਲਸਾ ਰਾਜ ਦੀ ਆਪਾਂ ਨੇ ਗੱਲ ਕਰਨੀ ਹੈ ਹੁਣ ਕੀ ਗੱਲ ਹੈ ਹੁਣ ਪੰਜਾਬ ਦੀ ਗੱਲ ਹੈ ਸਾਡੀ ਆਣਖ ਦੀ ਗੱਲ ਹੈ ਹੋਂ ਦੀ ਗੱਲ ਆ ਗਈ ਇਸ ਕਰਕੇ ਝੰਡਾ ਚੱਕ ਕੇ ਖੜ ਜੋ ਤੇ ਦੀਪ ਸਿੱਧੂ ਨੇ ਕੋਈ ਗੱਲ ਕਹੀ ਸੀ ਭੱਜਣ ਵਾਲੇ ਨੂੰ ਰਾਹ ਚਾਹੀਦਾ ਉੱਡਣ ਵਾਲੇ ਨੂੰ ਜਿਹੜਾ ਉਸਮਾਨ ਇਸ ਕਰਕੇ ਸਾਨੂੰ ਦੋਹੇ ਚਾਹੀਦੇ ਨੇ 2027 ਦੇ ਵਿੱਚ ਬਾਰਸ਼ ਪੰਜਾਹ